ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਭੁੱਲਰ ਡੇਅਰੀ ਫਾਰਮ ਤੇ। ਤੇ ਗੱਲਬਾਤ ਆਪਾਂ ਵੀਰ ਦੇ ਨਾਲ ਕਰਕੇ ਪੂਰੀ ਇਨਫੋਰਮੇਸ਼ਨ ਜਿਹੜੀ ਆ ਦੋਸਤੋ, ਅੱਜ ਦੋ ਪਸ਼ੂ ਦਿਖਾਵਾਂਗੇ। ਫਸਟਲੀ ਮੈਂ ਤੁਹਾਨੂੰ ਦੱਸ ਦਵਾਂ ਦੋਸਤੋ, ਦੋ ਪਸ਼ੂ ਹੋਣਗੇ। ਇੱਕ ਆਹ ਮੱਝ ਹੋਵੇਗੀ ਇਸ ਵੀਡੀਓ ਦੇ ਵਿੱਚ, ਗੱਭਣ, ਟਾਈਮ ਲੈਂਦੀ ਹਜੇ ਸੂਣ ਦੇ ਵਿੱਚ, ਤੇ ਇੱਕ ਤੁਹਾਨੂੰ ਆਹ ਗਾਂ ਦਿਖਾ ਦਾਂਗੇ। ਪੂਰੀ ਵਧੀਆ ਤੇ ਵੱਡੀ ਤੇ ਬਿਲਕੁਲ ਭਾਰੀ ਜਿਹੜੀ ਵਜਨ ਵੱਟੇ ਵਾਲੀ ਜਿਹੜੀ ਦੋਸਤੋ, ਲੋਡ ਵਾਲੀ ਪੂਰੀ ਪੂਰੀ ਜਿਹੜੀ ਇਹ ਗਾਂ ਹੋਵੇਗੀ। ਸੋ ਅਡਰ ਕੁਆਲਿਟੀ ਕਾਫੀ ਚੰਗੀ ਹੈ। ਸੋ ਪੂਰੀ ਗੱਲਬਾਤ ਆਪਾਂ ਕਰ ਲਾਂਗੇ। ਅੱਜ 11 ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਲਓ, ਕੋਈ 2:30 ਵਜੇ ਦੁਪਹਿਰ ਦਾ ਸਮਾਂ ਹੈ। ਐਨੀਮਲ ਜਿਹੜਾ ਪਸੰਦ ਆਊਗਾ ਦੋਸਤੋ, ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਹੁੰਦੀ ਆ, ਉਹਦੀ ਤਸੱਲੀ ਆ, ਠੀਕ ਹੈ ਜੀ, ਨਰਕ ਪਰਖਾ ਟਿੱਪ ਕੇ ਕਰ ਸਕਦੇ ਹੋ ਗੱਭਣ ਪਸ਼ੂ ਦੀ। ਬਾਕੀ ਸੂਏ ਪਸ਼ੂ ਦੀ ਦੋ ਡੰਗ ਕੋਈ ਵੀਰ ਚੁਬਾਈ ਕਰਕੇ ਪਸ਼ੂ ਫੇਰ ਖਰੀਦਿਆ ਕਰੋ। ਤੇ ਆਜੋ ਕਰਦੇ ਆ ਗੱਲਬਾਤ, ਪੁੱਛ ਲੈਂਦੇ ਆ ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਗਾਂ ਜਿਹੜੀ ਆ ਦੋਸਤੋ ਪੂਰੀ ਭਾਰੀ ਆ, ਵਜਨ ਵੱਟੇ ਵਾਲੀ ਆ, ਫੁੱਲ ਵਜਨਦਾਰ ਆ, ਬਾਡੀ ਬਣਤਰ ਚੰਗੀ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਜਿਹੜੇ ਦੇਖ ਰਹੇ।
ਹੋਰ ਭਰਾ ਠੀਕ ਠਾਕ?
ਵਧੀਆ ਜੀ, ਤੁਸੀਂ ਸੁਣਾਓ?
ਠੀਕ ਆ। ਇੱਕ ਨਾਮ ਦੱਸੀਏ ਵੀਰ ਜੀ ਆਪਣਾ।
ਵੀਰ ਨਵਜੋਤ ਹੈ ਮੇਰਾ ਨਾਂ, ਜੋਤਾ।
ਨਵਜੋਤ ਜੋਤਾ ਵੀਰ।
ਹਾਂਜੀ।
ਜੋਤੇ ਭਾਈ ਅੱਜ ਪਸ਼ੂ ਦੋ ਵਿਕਾਊ ਆ।
ਹਾਂਜੀ, ਦੋ ਆ ਜੀ, ਦੋਵੇਂ ਗੱਭਣਾਂ ਵਾ, ਇੱਕ ਗਾਂ ਤੇ ਇੱਕ ਮੱਝ ਆ।
ਠੀਕ ਆ।
ਹਾਂਜੀ।
ਤੇ ਗੱਭਣਾ ਦੋਨੋਂ। ਤੇ ਪਹਿਲੇ ਨੰਬਰ ਤੇ ਜੋਤੇ ਭਾਈ ਆ ਗਾਂ ਤੋਂ ਸਟਾਰਟ ਕਰ ਲਈਏ।
ਹਾਂਜੀ, ਇਹ ਗਾਂ ਜੀ ਬਸ 2 ਦਿਨ ਲੈਂਦੀ, ਤਿੰਨ ਚਾਰ ਹੀ ਇਹ।
3-4 ਦਿਨ।
ਹਾਂਜੀ, 3-4 ਦਿਨ ਲੈਂਦੇ ਆ, 20 ਲੀਟਰ ਦੀ ਗਰੰਟੀ ਆ ਦੁੱਧ ਦੀ, ਠੀਕ ਹੈ ਜੀ। ਦੂਜੇ ਸੂਏ ਵੈੜ ਹੈ।
ਠੀਕ ਹੈ ਜੀ।
ਹਾਂਜੀ, ਵਜਨ ਵੱਟੇ ਵਾਲੀ, ਬਾਕੀ ਤੁਸੀਂ ਆਪ ਦੇਖ ਲਓ, ਚੱਡੇ ਦੀ ਕੁਆਲਿਟੀ ਬਹੁਤ ਚੰਗੀ ਹੈ, ਥਣ ਥੁਣ ਬਹੁਤ ਸੋਹਣਾ ਲੱਗਾ, ਫਿਰ ਸੀਲਸ ਲੱਗ ਗਿਆ, ਕੋਈ ਇਦਾਂ ਨਹੀਂ ਹੈ ਜੀ ਕੁਝ।
ਦੂਜੇ ਸੂਏ। ਆਹ ਦੇਖੋ ਜੀ।
ਹਾਂਜੀ।
ਜੋਤੇ ਭਾਈ ਦਿਨ 5-4 ਦਿਨ ਹਜੇ ਲੈ ਜੀ।
ਬਸ ਬਸ ਤਿਆਰੀ ਹੈ ਜੀ, 5-4 ਦਿਨ ਹੀ ਆ।
5-4 ਦਿਨ।
ਹਾਂਜੀ ਭਾਜੀ।
ਠੀਕ ਆ। ਤੇ ਆਹ ਜਿਹੜਾ ਦੋਸਤੋ ਬਹਿਣੀ ਵਾਲੇ ਪਾਸਿਓਂ ਤੁਸੀਂ ਥਣ ਵੇਖੋ, ਸ਼ੇਪ ਚੰਗੀ ਹੈ ਥਣ ਦੀ, ਸਾਈਜ਼ ਚੰਗਾ, ਅਡਰ ਕੁਆਲਿਟੀ ਕਾਫੀ ਖੂਬਸੂਰਤ ਆ।
ਉਹਨਾਂ ਗਾੜੀ ਚੱਡਾ ਲਈ ਫਿਰਦੇ ਉਹਨਾਂ ਮਗਰ ਬਹੁਤ ਸੋਹਣਾ।
ਜੋਤੇ ਭਾਈ ਕਿੰਨਾ ਕੁ ਦੁੱਧ ਦੀ ਸੰਭਾਵਨਾ ਹੈਗੀ ਪਿਛਲੇ ਸੂਬਿਆਂ ਦੇ ਵਿੱਚ ਕੀ?
ਦੁੱਧ ਉਹਨਾਂ ਜੀ ਪਹਿਲੇ ਸੂਏ ਸੰਧੂ ਸਾਹਿਬ ਆਖਿਆ ਕੋਈ 18.5 19 ਲੀਟਰ ਦੇ ਲੱਗ ਮੈਨੂੰ ਦੁੱਧ ਕੱਢਿਆ ਵਾ ਇਹਨਾਂ।
ਠੀਕ ਆ।
ਹਾਂ, ਮਾਮੂਲੀ ਸਾਂਭ ਦੇ ਉੱਤੇ, ਠੀਕ ਹੈ ਨਾ ਜੀ।
ਠੀਕ ਹੈ ਜੀ।
ਹਾਂਜੀ, ਐਤਕੀ ਉਹ ਕਹਿੰਦੇ ਕਿ ਦੂਜੇ ਸੂਏ ਕੋਈ ਹੋ ਸਕਦਾ 20 ਤੋਂ ਪਲੱਸ ਦੁੱਧ ਕੱਢੂ, ਆਪਾਂ ਪਰ ਇੰਨਾ ਕਹਿੰਦੇ ਕਿ 20 ਲੀਟਰ ਤੁਸੀਂ ਦੁੱਧ ਲਾਓ ਕੇ ਕੱਢੂ, 20 ਤੋਂ ਪਲੱਸ ਕੱਢੂਗੀ। ਹਾਂਜੀ ਹਾਂਜੀ, ਬਹੁਤ ਚੰਗਾ ਜੀ, ਵਜਨ ਵੱਟੇ ਵਾਲੀ ਫਿਰ।
ਉਹ ਵੱਡੀ ਗਾਂ ਇੱਕ ਤਕਰੀਬਨ, ਥਣ ਚੱਡਾ ਚੰਗਾ। ਤੇ ਵੈਸੇ ਨਾਰਮਲੀ ਆਪਾਂ ਇੱਕ ਜੱਜਮੈਂਟ ਕਰ ਸਕਦੇ ਹਾਂ ਵੀ ਪਸ਼ੂ ਚਲੋ ਬਾਹਰ ਵੀ ਹੋ ਸਕਦਾ 20 ਤੋਂ, ਬਾਕੀ ਹੋਰ ਵੀ ਚੰਗੀ ਉਮੀਦ ਹੈਗੀ ਆ। ਤੇ ਥਣ ਥੁਣ ਭਾਂਡਾ ਜਿਹੜਾ ਦੋਸਤੋ ਤੁਸੀਂ ਇਹ ਵੇਖੋ, ਬੈਕ ਸਾਈਡ ਤੋਂ ਵੇਖੋ, ਥਣ ਦੀ ਕੁਆਲਿਟੀ ਕਾਫੀ ਖੂਬਸੂਰਤ ਆ। ਅਡਰ ਜਿਹੜਾ ਜਿੰਨਾ ਅੱਗੇ ਨੂੰ ਦੋਸਤੋ ਉਨਾ ਹੀ ਬੈਕ ਸਾਈਡ ਨੂੰ ਆ, ਠੀਕ ਆ। ਤੇ ਬਿਲਕੁਲ ਕੰਪੈਕਟ ਜਿਹਾ ਅਡਰ ਆ ਦੋਸਤੋ, ਕੋਈ ਵੈੜ ਦੇ ਬਿਲਕੁਲ ਬਾਡੀ ਬਣਤਰ ਦੇ ਨਾਲ ਮੇਲ ਖਾਂਦਾ, ਕੋਈ ਇਹ ਨਹੀਂ ਹੈਗਾ ਢਲਕਵਾਂ ਜਿਹਾ ਲੇਵਾ ਨਹੀਂਗਾ, ਠੀਕ ਹੈ ਜੀ। ਤੇ ਦੁੱਧ ਵਾਲਾ ਲੇਵਾ ਪੂਰਾ ਓਵਰਆਲ ਜਿੰਨਾ ਵੀ ਦੇਖੀਏ ਤੇ ਸੂਆ ਦੂਜਾ ਸੂਣਾ। ਖੋਲ ਕੇ ਜੋਤੇ ਭਾਈ ਦਿਖਾਈਏ।
ਲਓ ਭਾਈ।
ਬਾਕੀ ਫੇਸ ਕੁਆਲਿਟੀ ਜਿਹੜੀ ਆ ਇਹ ਵੀ ਚੰਗੀ ਆ, ਛੋਟਾ ਜਿਹਾ ਕੰਨ ਆ ਦੋਸਤੋ, ਠੀਕ ਆ। ਬਰੀਡ ਦੇ ਵਿੱਚ ਹੀ ਆ ਓਵਰਆਲ ਜਿੰਨਾ ਕੁ ਐਨੀਮਲ ਹੈਗਾ ਤੁਹਾਡੇ ਸਾਹਮਣੇ ਆ, ਬਿਲਕੁਲ ਬਰੀਡ ਦੇ ਵਿੱਚ ਇਹ ਵਹਿੜ ਤੁਸੀਂ ਵੇਖ ਰਹੇ ਹੋ। ਆਹ ਵੇਖੋ ਜੀ, ਥਣ ਭਾਂਡਾ ਬਹੁਤ ਵਧੀਆ, ਐਕਸਟਰਾ ਆਰਡੀਨਰੀ ਜਿਹੜਾ ਦੋਸਤੋ ਅਡਰ ਦੀ ਕੁਆਲਿਟੀ ਆ। ਆਹ ਮੂੰਹ ਜਿਹਾ ਮੂੰਹ ਦਿਖਾਇਓ ਜੀ, ਆਹ ਵੇਖੋ। ਠੀਕ ਹੈ,
ਬਹੁਤ ਕੰਨ ਛੋਟਾ ਛੋਟਾ ਲੱਗਾ ਜੀ।
ਠੀਕ ਹੈ ਜੀ।
ਹਾਂਜੀ।
ਲਓ ਜੀ, ਅਡਰ ਕੁਆਲਿਟੀ ਜਿਹੜੀ ਆ ਭਰਾਵੋ ਤੁਹਾਡੇ ਸਾਹਮਣੇ, ਠੀਕ ਆ। ਸੂਆ ਵੀਰ ਜੋਤਾ ਕਹਿੰਦਾ ਵੀ ਜਿੱਥੋਂ ਪਰਚੇਜ਼ ਕੀਤੀ ਹੈ ਵੀ ਦੂਜਾ ਸੂਆ ਆ, ਠੀਕ ਆ। ਬਾਕੀ ਠੀਕ ਹੈ ਜੀ।
ਦੂਜਾ ਸੂਆ ਜੀ, ਖਾਸ ਦੂਜਾ ਸੂਆ।
ਤੇ ਮੁੱਲ ਇਹਦਾ ਜੋਤੇ ਬਾਈ ਕੀ ਫਿਰ?
ਮੁੱਲ ਸੰਧੂ ਸਾਹਿਬ ਭਾਵੇਂ 70 ਕਰਾ ਲਓ, 75 ਕਰਾ ਲਓ।
ਹਾਂਜੀ,
ਹਾਂ ਨਾ ਹੀ ਅੱਜ ਗਾਂ 66,000 ਰੁਪਏ ਦੀ ਦੇ ਦਾਂਗੇ ਆਪਾਂ। ਹਾਂਜੀ, ਗੱਭਣ ਕਰਕੇ।
66,000 ਦੀ।
ਹਾਂਜੀ, ਜਿੱਦਾਂ ਸੂਫੀ ਉਧਰ ਭਾਵੇਂ 70,000 ਦੀ ਕਹਿ ਦਈਏ, ਅੱਜ ਹਾਂ ਨਾ 66,000 ਰੁਪਏ ਦੀ ਗਾਂ ਹੈ ਜੀ।
ਠੀਕ ਹੈ ਜੀ।
ਹਾਂਜੀ,
66,000 ਦੀ ਭਰਾਵੋ ਜਿਹੜੀ ਅੱਜ ਲੈਣ ਦੇਣ ਵਾਲੀ ਗੱਲ ਵੀਰਾਂ ਦਾ ਵੀ ਅੱਜ 66,000 ਆ। ਤੇ ਸੂਣ ਤੋਂ ਬਾਅਦ ਚਲੋ ਕੁਝ ਹੋਰ ਜਿਹੜੀ ਦੋਸਤੋ ਲਾਗੂ ਹੋ ਜਾਣਗੇ ਰੇਟ, ਉਹ ਗੱਲ ਵੱਖਰੀ ਹੈ ਜੀ, ਠੀਕ ਆ। ਫਿਲਹਾਲ ਜਿਹੜਾ ਵੀਰ ਅੱਜ ਸੌਦਾ ਕਰੂਗਾ 66,000 ਦੇ ਵਿੱਚੋਂ ਮਾਣ ਤਾਣ ਜਿਹੜਾ ਉਹ ਹੋ ਜਾਊਗਾ, ਜ਼ਰੂਰ ਹੋ ਜਾਊਗਾ, ਘਰ ਵਿਜ਼ਿਟ ਆਇਆ ਕੀਤਿਆਂ ਦਾ ਪਹੁੰਚ ਕਰਿਓ।
ਉਹ ਕਰ ਦਾਂਗੇ। ਹਾਂਜੀ, ਬਾਕੀ ਬਹੁਤ ਸੀਸ ਲੱਗ ਵੀ।
ਠੀਕ ਹੈ ਜੀ। ਸੀਲ ਸੌ ਪੂਰੀ ਆ, ਕੋਈ ਸ਼ੱਕ ਨਹੀਂ, ਜਿਹੜਾ ਮਰਜ਼ੀ ਕੋਈ ਭੈਣ ਚੋਲੇ ਵੀਰ ਚੋਲੇ, ਠੰਡੀ ਧੀਰੀ ਆ ਪੂਰੀ, ਠੀਕ ਆ। ਇਹ ਅੱਜ ਗਾਂ ਸੀ ਇੱਕ ਵੀਰ ਕੋਲੇ ਤੇ ਇੱਕ ਆਹ ਤੁਹਾਨੂੰ ਜਿਹੜੀ ਇੱਕ ਦੋਸਤੋ ਮੱਝ ਦਿਖਾ ਦਿੰਨੇ ਆ, ਠੀਕ ਆ। ਤੇ ਜੋਤੇ ਬਾਈ ਕੀ ਇਹਦੀ ਇਨਫੋਰਮੇਸ਼ਨ ਆ ਮੱਝ ਦੀ?
ਇਹ ਆ ਜੀ ਦੂਜੇ ਸੂਏ ਖਾਸ।
ਅੱਛਾ,
ਪਹਿਲੇ ਸੂਏ ਇਹਨੇ ਕੱਢਿਆ ਵਾ 9 ਲੀਟਰ ਦੁੱਧ, 9 9.5 ਲੀਟਰ ਦੁੱਧ ਲੱਗ ਨੇ ਕੱਢਿਆ ਇਹਨੇ।
ਠੀਕ ਹੈ ਜੀ।
ਖਾਸ ਦੂਜਾ ਸੂਆ ਝੋਟੀ ਆ। ਐਤਕੀ ਭਾਵੇਂ 10 ਕੱਢਦੇ 12 ਕੱਢਦੇ ਐਤਕੀ, ਬਾਕੀ ਪਾਏ ਦਾ ਗਾਂ ਕਪੈਸਿਟੀ। ਹਾਂ, ਦਿਲ ਲੈਂਦੀ, ਬਾਕੀ ਇਹ ਨਾਲੇ ਹਫ਼ਤਾ ਤੱਕ ਖੜੂਗੀ।
ਹਫਤਾ, ਠੀਕ ਹੈ, ਇੱਕ ਹਫਤਾ ਹਜੇ ਸਮਾਂ ਬਾਕੀ ਹੈ, ਠੀਕ ਹੈ ਜੀ।
ਹਾਂਜੀ, ਬੂਥੀ ਬਾਕੀ ਬਹੁਤ ਸੋਹਣੀ ਲੱਗੀ, ਬਰੀਕ ਬੂਥੀ ਦੀ,
ਬਾਈਆਂ ਦਾ ਵੀ ਦੂਜਾ ਸੂਆ ਸੂਣੀ ਆ, ਇੱਕ ਹਫਤਾ ਬਾਕੀ ਆ। ਤੇ ਕੱਦ ਕਾਠ ਜਿਹੜਾ ਦੋਸਤੋ ਠੀਕ ਆ, ਠੀਕ ਮੀਡੀਅਮ ਤੋਂ ਪਲੱਸ ਹਾਈਟ ਆ। ਹਾਈਟ ਤੁਸੀਂ ਵੱਡੀਆਂ ਝੋਟੀਆਂ ਵੱਡੀਆਂ ਮੱਝਾਂ ਦੇ ਵਿੱਚ ਕਾਊਂਟ ਕਰ ਲਿਓ, ਬਰੀਕ ਚਮੜੀ ਆ।
ਬਰੀਕ ਚਮੜੇ ਦੀ ਸੰਧੂ ਸਾਹਿਬ।
ਆਹ ਕਰੋ, ਆਹ ਲਓ ਜੀ, ਠੀਕ ਆ, ਬਿਲਕੁਲ ਕਾਗਜ਼ ਵਰਗੀ ਜਿਹੜੀ ਬਰੀਕ ਆ।
ਹਾਂ, ਬਿਲਕੁਲ ਬਰੀਕ ਚਮੜੀ ਦੇਖੋ।
ਤਾਂ ਦਿਨ ਹਜੇ 10 ਕੁ ਮੰਨ ਕੇ ਚੱਲੀਏ, 10 ਕੁ ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ।
ਹਾਂ, 10 ਕੁ ਦਿਨ ਖੜਦੀ ਹਲੇ,
ਬਾਕੀ ਥਣ ਥੂਣ ਬਖਾਲਾ ਜਿਹੜਾ ਬਿਲਕੁਲ ਤੁਸੀਂ ਵੇਖੋਗੇ ਨਾਰਮਲ ਪਹਿਲਣਾ ਝੋਟੀਆਂ ਵਰਗਾ ਜਿਹੜਾ ਥਣ ਆ। ਤੇ ਬੈਕ ਸਾਈਡ ਤੋਂ ਵੇਖੀਏ ਤੇ ਜਿਹੜਾ ਦੋਸਤੋ ਥਣ ਦੇ ਵਿੱਚ ਪੱਧਰ, ਠੀਕ ਹੈ ਜੀ, ਕੋਈ ਸਾਈਡ ਕਿਸੇ ਪਾਸਿਓਂ ਬਾਈ ਦਾ ਕੰਮ ਨਹੀਂਗਾ, ਬਿਲਕੁਲ ਪੱਧਰ ਲੇਵਾ। ਆਹ ਦੇਖੋ, ਠੀਕ ਆ। ਤੇ ਖਾਸ ਵੀਰਾਂ ਦਾ ਵੀ ਦੂਜਾ ਸੂਆ ਹੈ। ਆਹ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਦਿਖਾ ਦਿੰਦੇ ਆ। ਹਜੇ 10 ਦਿਨ ਬਾਕੀ ਹੈ ਭਰਾਵੋ, ਇਹ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ। ਬਾਕੀ ਮਿਲਕ ਵੇਨ ਆ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ, ਆਹ ਕਰੋ ਚੈੱਕ ਜੀ, ਠੀਕ ਹੈ ਜੀ। ਆਹ ਥਣ ਆ, ਸ਼ੇਪ ਦੇਖ ਲਓ, ਸਾਈਜ਼ ਦੇਖ ਲਓ ਥਣ ਦਾ, ਬਿਲਕੁਲ ਮੁੱਠੀ ਹੱਥੀ ਚਵਾਈ ਵਾਲਾ, ਠੀਕ ਹੈ।
ਬਿਲਕੁਲ ਕਲਮੀ ਥਣ ਲੱਗਾ ਜੀ।
ਤੇ ਖੋਲ ਕੇ ਜੋਤੇ ਵੀਰ ਦਿਖਾ ਦਈਏ ਫਿਰ।
ਐਨੀਮਲ ਅੱਜ ਜਿਹੜੇ ਦੋਸਤੋ ਦੋ ਪਸ਼ੂ ਵਿਕਾਊ ਆ ਤੇ ਦੋਵਾਂ ਦਾ ਵੇਰਵਾ ਜਿਹੜਾ ਆਪਾਂ ਪੁੱਛ ਲਈ, ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਤੀ ਆ। ਅੱਗੇ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਗੱਲਬਾਤ ਕਰਨੀ ਆ। ਜੋਤੇ ਭਾਈ, ਥੋੜਾ ਜਿਹਾ ਲੱਤ ਦੇ ਵਿੱਚ ਸਰਨ ਦੀ ਮਾੜੀ ਹੈਗੀ ਹੈ ਸ਼ਿਕਾਇਤ?
ਉਹ ਕਦੀ ਕਦੀ ਕਰਦੀ ਹੈ, ਜਦੋਂ ਤੁਰਦੀ ਨਾ, ਜਦੋਂ ਜ਼ਿਆਦਾ ਤੇਜ਼ ਤੁਰਦੀ ਹੈ ਉਦੋਂ ਕਰਦੀ, ਜਦੋਂ ਧੀਰੇ ਤੁਰਦੀ ਉਦੋਂ ਨਹੀਂ ਕਰਦੀ।
ਹਾਂਜੀ ਹਾਂਜੀ
ਹਾਂ, ਝਟਕਾ ਮਾਰਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਜੀ, ਠੀਕ ਹੈ।
ਕਿਉਂਕਿ ਅੱਜ ਆਪਾਂ ਕਹਿ ਦਈਏ ਨਹੀਂ ਕਰਦੀ, ਕੱਲ ਨੂੰ ਮੁੜ ਕੇ ਗਾਹਕ ਆਖੇ ਕਰਦੀ ਆ, ਉਹ ਕੰਮ ਨਹੀਂ ਹੈਗਾ। ਜੋ ਹੈਗਾ ਉਹ ਸਾਹਮਣੇ ਆ, ਸੱਚ ਦੱਸਾਂਗੇ।
ਹਾਂ ਤੇ ਸਰ ਬਿਲਕੁਲ ਜੀ, ਬਿਲਕੁਲ ਬਿਲਕੁਲ ਵੀਰ, ਬਿਲਕੁਲ। ਤੇ ਜੋਤੇ ਬਾਈ, ਮੁੱਲ ਹੁੰਦਾ ਕੀ, ਡਿਮਾਂਡ ਫਿਰ ਇਹਦੀ ਕੀ ਰਹੂਗੀ?
ਮੁੱਲ ਦਾ ਡਿਮਾਂਡ ਜੀ ਭਾਵੇਂ 70 ਕਰਾ ਲਓ, ਭਾਵੇਂ 75 ਕਰਾ ਲਓ। ਅੱਜ ਗਾਂ ਮੱਝ ਕੱਚੀ ਆ, ਇਹ ਵੀ 66,000 ਰੁਪਏ ਦੀ ਹਾਂ ਨਾ ਦੇ ਦਾਂਗੇ ਆਪਾਂ।
66,000 ਦੀ।
ਹਾਂਜੀ,
ਠੀਕ ਆ, ਚਲੋ ਇੰਨਾ ਵੀ ਦਿਨ ਹਜੇ ਲੈਂਦੀ ਆ।
ਹਾਂ, ਦਿਨ ਖੜਦੀ ਕਰਕੇ ਸਿਰਫ।
ਬਿਲਕੁਲ। ਤੇ ਸੰਪਰਕ ਨੰਬਰ ਆਪਣੇ ਕਰੀਏ ਸਾਂਝੇ ਜੀ।
ਸੰਪਰਕ ਨੰਬਰ ਜੀ ਇੱਕ 84370 38939, 84370 38939।
ਹਾਂਜੀ ਹਾਂਜੀ,
ਇੱਕ ਹੈਗਾ 73473 73229 ਜੀ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਾਰੇ ਮੇਰੇ ਨਾਲ ਵੀਰ ਜੋਤਾ, ਸੰਪਰਕ ਨੰਬਰ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰਦੇ ਨੇ ਆ। ਪਸ਼ੂ ਦੋ ਦਿਖਾਤੇ ਆ, ਦੋਨੋਂ ਪਸ਼ੂ ਜਿਹੜੇ ਦੋਸਤੋ ਕਮਾਲ ਦੇ ਆ, ਠੀਕ ਆ। ਆਪੋ ਆਪਣੀ ਜਗ੍ਹਾ ਤੇ ਦੋਨੋਂ ਸਟੈਂਡਰਡ ਦੇ ਨੇ। ਬਾਕੀ ਤੁਹਾਡੀ ਸਮਝ ਆ, ਆਪਣੀ ਸਮਝ ਦੇ ਨਾਲ ਹੀ ਪਸ਼ੂ ਤੁਸੀਂ ਖਰੀਦ ਸਕਦੇ ਹੋ। ਘਰੇ ਆਣ ਕੇ ਟਿੱਪ ਕੇ ਤਸੱਲੀ ਕਰ ਲਿਓ। ਗਾਂ ਵੱਡੀ ਆ, ਠੀਕ ਆ ਜੀ, ਚੰਗੀ ਚੌੜੇ ਪਿੱਠ ਪੁੱਠੇ ਦੀ ਆ, ਭਾਰੇ ਪੇਟ ਦੀ ਆ, ਵਜਨ ਵੱਟੇ ਵਾਲੀ ਆ, ਲੋਡ ਵਾਲੀ ਆ ਪੂਰੀ, ਠੀਕ ਆ। ਮੂੰਹ ਮੱਥਾ ਫੇਸ ਕੁਆਲਿਟੀ ਤੁਹਾਨੂੰ ਦਿਖਾਤੀ ਆ, ਥਣ ਭਾਂਡਾ ਤੁਹਾਨੂੰ ਦਿਖਾਤਾ। ਐਕਸਟਰਾ ਆਰਡੀਨਰੀ ਜਿਹੜਾ ਦੋਸਤੋ ਅਡਰ ਦੀ ਕੁਆਲਿਟੀ ਆ। ਵੀਰ ਕਹਿੰਦਾ ਸੀ ਵੀ 20 ਤੋਂ ਪਲੱਸ ਚੱਲੂਗੀ, ਹੋ ਸਕਦਾ ਵੀ ਚੰਗੀ ਸੇਵਾ ਦਾ ਕੋਈ 22 24 ਲੀਟਰ 23 ਲੀਟਰ ਤੱਕ ਵੀ ਚਵਾ ਦੇ, ਪਰ 20 ਤੋਂ ਪਲੱਸ ਦੀ ਸੰਭਾਵਨਾ ਪੂਰੀ ਜਿਹੜੀ ਆ ਆਪਾਂ ਕਾਊਂਟ ਕਰ ਸਕਦੇ ਆ। ਥਣ ਤੁਹਾਨੂੰ ਮੋਟਾ ਗੋਲਾ ਜੀ, ਆਹ ਦੇਖੋ, ਠੀਕ ਆ। ਅੱਜ ਦੋਸਤੋ ਫਿਲਹਾਲ ਇਸ ਵੀਡੀਓ ਦੇ ਵਿੱਚ ਇਹ ਦੋ ਨਗ ਦਿਖਾਉਣੇ ਸੀ ਤੁਹਾਨੂੰ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।